ਅੱਜ ਆਪਾਂ ਫੇਰ ਅੱਠ ਨੌ ਕੱਟੇ ਜਿੰਨੀ ਪੈ ਗਈ ਪਾ ਲਾਂਗੇ। ਚੱਲੇ ਆਂ ਮਿੱਤਰੋ ਖਾਦ ਲੈ ਕੇ ਅੱਜ। ਰੋਟਾਵੇਟਰ ਵੀ ਵਿਚਾਰਾ ਉਦੋਂ ਦਾ ਜਾਮ ਹੀ ਖਲੋਤਾ ਉਵੇਂ ਦਾ ਉਵੇਂ। ਚੱਲੀਏ ਆਪਾਂ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ। ਆਪਾਂ ਚੱਲੇ ਆਂ ਖਾਦ ਲੈ ਕੇ, ਖਾਦ ਖੂਦ ਪਾ ਲਈਏ। ਕਣਕ ਡਰਿਲ ਨਾਲ ਕੇਰਨੀ ਹੈ, ਵਿੱਚੋਂ ਵਿੱਚੋਂ ਬੜੀ ਵਿਰਲੀ ਉੱਗੀ ਹੈ। ਇੱਕ ਕਿੱਲਾ ਉੱਕਾ ਹੀ ਨਾਸ ਹੋਇਆ ਪਿਆ, ਉਹ ਬੀਜਣੀ ਦਰਕੀ।
ਕਰੀ ਜਾਵਾਂ ਗੋਲੀ ਮੇਰੇ ਤੇ ਚਲਾ ਦੂੰ ਜਾਂ ਹੋਇਆ ਮੈਂ। ਤੂੰ ਜੇਲ੍ਹਾਂ ਵਿੱਚੋਂ ਫੋਨ ਦੀ ਕੀ ਗੱਲ ਕਰਦੀ ਨੀ, ਮੈਂ ਸਭ ਛੱਡ ਨੀ ਮੈਂ ਸਭ ਛੱਡ ਦਿੰਦਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ। ਮੇਰੇ ਨਾਲ ਜਾਫਰ ਸੁਪਰੀ ਹੁਣਾਂ ਦੇ।
ਮੋਟਰਾਂ ਆਪਣੀਆਂ ਚੱਲਣ ਡਈਆਂ ਨੇ ਦੋਵੇਂ। ਆਹ ਤੇ ਭਰ ਗਿਆ ਸੀ, ਇਹਦੇ ਮਿੱਤਰੋ ਲਾਇਆ। ਭਰ ਜਾਣਾ ਵੀ ਆਹ 2 ਕਿੱਲੇ ਵੀ ਭਰ ਜਾਣੇ ਨੇ ਲੰਮੀ ਲਾਣੇ। ਉਹ ਪਰਲੀ ਵੀ ਚੱਲਣ ਡਈ ਆਪਣੀ, ਉਹ ਵੀ ਚੱਲਦੀ ਪਈ ਹੈ। ਖਿੱਚਿਆ ਜਾਣਾ ਕੰਮ, ਖਿੱਚਿਆ ਚੱਲਾ ਕੰਮ। ਹੁਣ ਭਰ ਗਏ ਨੇ ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌਵੇਂ, ਮਤਲਬ ਕਿ ਨੌਵੇਂ ਕਿੱਲੇ 'ਚ ਚੱਲਣ ਡੀਆਂ ਨੇ ਮੋਟਰਾਂ ਦੋਵੇਂ। 10 ਕਿੱਲੇ ਮਾਰਾਂਗੇ ਚੁੱਕ ਕੇ ਆਰਾਮ ਨਾਲ ਦੋ ਵਾਰੀਆਂ 'ਚ। 2-2, 2-2 ਕਿੱਲੇ, 2.5-2.5 ਕਿੱਲੇ ਭਰੀ ਆਉਂਦੀਆਂ ਨੇ ਇੱਕ ਵਾਰੀ 'ਚ। ਪੂਰਾ ਪੂਰਾ ਪਤਲਾ ਪਤਲਾ ਪਾਣੀ ਲਾਉਂਦੇ ਪਏ ਆਂ ਜਮਾਂ, ਕੋਈ ਵੱਧ ਨਹੀਂ ਗਾ ਪਾਣੀ ਜਮਾਂ ਕਿਧਰੇ। ਉੱਤੇ ਖਲੋ ਕੇ ਦਿਨ ਵਾਲੀ ਵਾਰੀ 'ਚ ਤਾਂ ਹੀ ਫਾਇਦਾ, ਰਾਤ ਵਾਲੀ ਵਾਰੀ 'ਚ ਪਾਣੀ ਜ਼ਿਆਦਾ ਹੋ ਜੇ, ਮੈਰਾ ਪੈਲੀ ਤੇ ਪੀ ਜਾਂਦੀ ਏ। ਸਾਡੀ ਪੈਲੀ ਨਾ ਪਾਣੀ ਪੀਏ, ਫਿਰ ਸਿਆਪੇ 'ਚ ਪਏ ਰਹੋ, ਫਿਰ ਕਣਕ ਪੀਲੀ, ਫਿਰ ਖਾਦ ਖੂਦ, ਫਿਰ ਸਿਆਪਾ, ਕੋਈ ਨਾ ਕੋਈ ਦਵਾਈ ਖਾਦ ਪਾਓ ਨਾਲ। ਇਸ ਤੋਂ ਚੰਗਾ ਬੰਦਾ ਪਾਣੀ ਵੀ ਦਿਨੇ ਲਾ ਲੇ। ਦਿਨੇ ਮੰਨ ਲਓ ਜੇ ਥੋੜ੍ਹਾ ਬਹੁਤਾ ਵੱਧ ਵੀ ਹੋ ਗਿਆ ਤੇ ਨਾਲੋਂ ਨਾਲ ਬੰਦਾ ਵੱਢ ਕੇ ਪਰਾਂ ਹੁੰਦਾ। ਆਹ ਵੇਖੋ, ਆਪਾਂ ਜਿਵੇਂ ਖਾਲੀਆਂ ਖੂਲੀਆਂ ਨੇ ਮੰਨ ਲਓ, ਨੀਵੀਂ ਜਗ੍ਹਾ ਜਿੱਥੋਂ, ਉੱਥੋਂ ਪਾਣੀ ਆਪਾਂ ਨਾਲੋਂ ਨਾਲ ਹੀ ਕੱਢ ਤੇ। ਆ ਵੇਖੋ, ਆਉਣ ਡਿਆ ਪਾਣੀ, ਆਹ ਵੀ ਨਿਕਲ ਜਾਣਾ।
ਇਹ ਚੀਜ਼ دا ਬੜਾ ਫਰਕ ਏ। ਵੇਖੋ ਬਾਕੀ ਕੋਈ ਨਹੀਂ ਕਿਧਰੇ ਵੀ, ਜਮਾਂ ਪਤਲਾ ਪਤਲਾ ਲੱਗਾ ਪਾਣੀ। ਕਰੋ ਚੈੱਕ। ਮੈਰਾ ਪੈਲੀ 'ਚ ਕੋਈ ਦਿੱਕਤ ਨਹੀਂ। ਹੁਣ ਸਾਡੇ ਜਿਵੇਂ ਇੱਥੇ ਚਪੜੀ ਜਿਹੀ ਲੱਗੀ ਏ, ਇੱਥੇ ਕਣਕ ਬਿਲਕੁਲ ਪੀਲੀ ਪੈ ਜਾਣੀ, ਪੀਲੀ ਪੈ ਕੇ ਫਿਰ ਟੁਰਨੀ ਨਹੀਂ। ਆਹ ਵੇਖੋ ਹੁਣ ਇਸ ਕਰਕੇ ਜਿਹੜਾ ਕਿੱਲਾ ਨੀਵਾਂ ਉਹਦੇ 'ਚ ਵੱਢਤਾ, ਇੱਧਰ ਨਿਕਲ ਜੇਗਾ। ਆਹ ਵੀ ਆਪਣੇ 2 ਕਿੱਲਿਆਂ ਦਾ ਇਕੱਠਾ ਡੱਕ ਏ, ਇਹ ਵੀ ਭਰ ਜਾਣਾ ਮਿੱਤਰੋ, ਨਿਬੜਦਾ ਹੋਵੇਗਾ। ਦੋ ਵਾਰੀਆਂ 'ਚ ਆਰਾਮ ਨਾਲ 9.5 ਕਿੱਲੇ ਭਰਤੇ ਨੇ। ਤੀਜੀ ਵਾਰੀ 'ਚ ਉਹੀ 15 ਕਿੱਲਿਆਂ ਦਾ ਐਸਟੀਮੇਟ ਸੀ, ਭਰ ਦੇਗੀ 100%। ਦੋ ਮੋਟਰਾਂ। ਪਿੰਡ ਵਾਲੀ ਵੱਖਰੀ ਏ। ਚੱਕੋ। ਬਸ ਹੁਣ ਪਾਣੀ ਲੱਗ ਗਿਆ, ਸਵਾ ਤੇ ਜੇ ਪੈ ਜਾਂਦਾ ਮੀਂਹ, ਜੇ ਪੈ ਗਿਆ ਫਿਰ ਉਸ ਤੋਂ ਬਾਅਦ ਲੋੜ ਹੀ ਨਹੀਂ ਪੈਣੀ। ਮੰਨ ਲਓ ਕਣਕਾਂ ਆ ਗਈਆਂ ਜਦੋਂ, ਫਿਰ ਸਪਰੇਅ ਲਾਸਟ ਪਾਣੀ ਲੱਗੇਗਾ ਇੱਕ ਹੋਰ ਜੇ ਲੱਗਾ ਤੇ ਫਿਰ ਲੋੜ ਹੀ ਨਹੀਂ ਪੈਣੀ, ਸਰ ਜਾਣਾ। ਕਿ ਮਿੱਤਰੋ ਆਪਣਾ ਉਹ ਵੀ ਭਰਨ ਵਾਲਾ, ਉਹ ਵੀ ਬਦਲ ਦਿਆਂਗੇ, ਉਹ ਅਗਲੇ ਕਿੱਲੇ 'ਚ ਲਾ ਦਿਆਂਗੇ ਸਾਰਾ। 2 ਕਿੱਲੇ ਇੱਥੋਂ ਰਹਿ ਗਿਆ ਬਸ। ਆਹ ਸੰਦੂਕਾ ਆਪਾਂ ਵੱਟ ਤੇ ਰੱਖ ਕੇ ਨਾਲ ਨਾਲ ਆਹ ਲਾ ਤਾ ਪਾਣੀ, ਖਿੱਚਿਆ ਚੱਲਾ ਕੰਮ। ਡਲੀ ਐਡੀ ਐਡੀ ਹੈ ਨਾ, ਭੈਣ ਚੋ ਤਰਸ਼ੂਲ ਵਾਂਗੂ ਵੱਜਦੀ ਏ। ਸੋਰੀ, ਗਾਲਾਂ ਗੂਲਾਂ ਨਿਕਲ ਜਾਂਦੀਆਂ ਨੇ ਥੋੜ੍ਹੀਆਂ ਬਹੁਤੀਆਂ। ਹੌਲੀ ਹੌਲੀ ਫਿਰ ਤੁਹਾਨੂੰ ਪਤਾ ਸੈਟਿੰਗ ਆ ਜਾਏਗੀ। ਇਹ ਨਵੇਂ ਨਵੇਂ ਤੇ ਫਿਰ ਐਵੇਂ ਹੀ ਹੈ ਕੰਮ। ਆਹ ਰਹਿ ਗਿਆ ਬਸ, ਆਹ ਥੋੜ੍ਹਾ ਜਿਹਾ ਅੱਧੀ ਕੁ ਕਨਾਲ ਜਗ੍ਹਾ, 10 ਕੁ ਮਿੰਟ ਚੱਲਣੀ ਬਸ। ਰਾਤ ਨੂੰ ਤੇ ਸਕੂਨ ਆ ਜਾਂਦਾ ਜਦੋਂ ਉਹਦਾ ਨਾਮ ਕੀ, ਨਿੱਘੇ ਪਾਣੀ 'ਚ ਪੈਰ ਪੈਂਦੇ ਨਾ, ਠੰਡ ਹੁੰਦੀ ਫੁੱਲ। ਉਹ ਲਈ ਜਾਂਦਾ ਸੁਣਕਾ ਆਪਣਾ ਸੰਤੋਸ਼। ਥੋੜ੍ਹਾ ਹੀ ਰਹਿ ਗਿਆ ਆ, ਲਾ ਕੇ ਅੱਗੇ ਖਿੱਚ ਦਿਆਂਗੇ ਕੰਮ। ਆਪਾਂ ਤੇ ਮਿੱਤਰੋ ਪਾਣੀ ਐਵੇਂ ਲਾਨੇ ਆਂ, ਮੈਰਾ 'ਚ ਤੰਗੋਲੀ ਹੁੰਦੀ ਸੀ ਉਦੋਂ ਚਾਚੇ ਹੋਰਾਂ ਕੋਲ ਪੈਲੀ, ਉਦੋਂ ਸਿੱਧਾ ਹੀ ਲੱਗ ਜਾਂਦਾ ਸੀ ਬਿਨਾਂ ਸੁੰਡਕੇ ਸੰਡਕੇ ਤੋਂ। ਤੇ ਹੁਣ ਆਪਾਂ ਮੈਰਾ 'ਚ ਲਾਨੇ ਆਂ, ਉਹ ਮੈਰਾ ਸੋਰੀ ਕਹਿੰਨੇ ਆਂ, ਸੁੰਡਕੇ ਨਾਲ ਲਾਨੇ ਆਂ ਡਾਕਰ 'ਚ। ਕਈ ਕਹਿਣਗੇ ਵਕਤ ਵਕਤ ਤੇ ਫਿਰ ਕਰਨਾ ਹੀ ਪੈਂਦਾ। ਇਹ ਕਣਕ ਪੀਲੀ ਪੈ ਜਾਏਗੀ, ਕੀ ਫਾਇਦਾ? ਤੋਂ ਬੰਦਾ ਕੋਲ ਕੋਲ ਦਿਨੇ ਦਿਨੇ ਲਾਈਦਾ ਪਾਣੀ, ਰਾਤ ਵਾਲਾ ਕੰਮ ਵੀ ਛੱਡਤਾ ਆਪਾਂ। ਕਿੰਨਾ ਕੁ ਰਹਿ ਗਿਆ ਭਰਨ ਵਾਲਾ?
ਚੱਲ ਠੀਕ اے فیر، ਚੱਲ ਲੈਣ ਦੇ 20 ਕੁ ਮਿੰਟ ਬਸ। ਜੇ ادھا گھنٹہ کہیا تے 20 ਮਿੰਟ ਮੰਨੋ۔ ਪਤਾ ਲੱਗ گیا نا ہن۔ ਚਲੋ ਲਾ ਲਈਏ ਪੈਪ ਪੂਪ, ਫੇਰ ਵਿਖਾਨੇ ਆਂ ਤੁਹਾਨੂੰ। ਉਹ ਆਪਣੀ ਮੋਟਰ, ਹੁਣ ਝੋਟਾ ਖਲੋਤਾ ਕਰਮਾਂ। ਹੈਂ? ਕਿਹੜਾ? ਉਹ ਲੋੜ ਈ ਨਹੀਂ, ਜਾਣ ਦੇ ਐਵੇਂ, ਆ ਇੱਧਰ ਲਾਨੇ ਆਂ ਸਗੋਂ, ਆ ਭਰ ਗیا।
ਲੋ ਜੀ, ਦੁਬਾਰਾ ਬੀਜਣ ਲੱਗੇ ਵਿੱਚ ਵਿੱਚ ਕਣਕ। ਸੁਪਰ ਸੀਡਰ ਨਾਲ ਬੀਜੀ, ਉਹ ਤੇ ਉੱਗੀ ਨਹੀਂ, ਵਿੱਚ ਕਈ ਜਗ੍ਹਾ ਤੇ ਖਰਾਬ ਹੋ ਗਈ ਏ। ਹੁਣ ਲੱਗੇ ਆਂ ਅਸੀਂ ਡਰਿਲ ਨਾਲ ਬੀਜਣ। ਬਾਕੀ ਤੇ ਬਹੁਤ ਸੋਹਣੀ ਹੋ ਗਈ ਵਾ, ਆਹ ਕਿੱਲਾ ਵਿੱਚ ਮਾੜਾ ਸੀ ਤੇ ਦੁਬਾਰਾ ਬੀਜਣ ਲੱਗੇ ਅਸੀਂ। ਬਾਕੀ ਉਹ ਤੇ ਬਹੁਤ ਸੋਹਣੀ ਹੋ ਗਈ ਕਣਕ, ਉਹ ਸਹੀ ਸਾਰੀ। ਵਿੱਚੋਂ ਵਿੱਚ ਹੈ ਇੱਕ ਦੋ ਗੇੜਾ, ਉਹਦੇ ਚ ਵੀ ਮਰੀ ਕਣਕ, ਵਿਖਾਉਂਦੇ ਆਂ ਤੁਹਾਨੂੰ। ਆਹ ਵੇਖੋ, ਇੱਥੇ ਹੁਣ ਹੋਈ ਨਹੀਂ, ਕੀ ਕਰੀਏ ਅਸੀਂ। ਬਾਕੀ ਆ ਵਿੱਚ ਵਿੱਚ ਬਾਕੀ ਸਾਰੀ ਸੈੱਟ ਆ। ਹੁਣ ਇੱਥੇ ਵੀ ਜਾਣ ਲੱਗਿਆ, ਹੁਣ ਇੱਕ ਦੋ ਗੇੜਾ ਕੱਢਾਂਗੇ। ਹਾਲ ਸਾਰੇ ਬੰਨੇ ਐਵੇਂ ਈ ਕਣਕ ਦਾ ਹਜੇ ਤੇ ਉਧਰ ਇੱਥੇ ਵੀ ਬੜੇ ਗੇੜੇ ਨੇ ਵੇਖੋ। ਬਸ, ਬਸ, ਬਸ। ਲੋ ਜੀ, ਲੱਗੇ ਆਂ। ਡਰਿਲ ਤੇ ਬਿਲਕੁਲ ਨਵੀਂ ਪਈ, ਡਰਿਲ 'ਚ ਕੋਈ ਕਮੀ ਨਹੀਂ। ਵੇਖੋ, ਇਹ ਬੰਨੇ ਹੈ ਟੁੱਟੀ ਫੁੱਟੀ। ਆਪਣੀ ਮੋਟਰ ਸਾਹਮਣੇ।
ਕੀ ਮਿੱਤਰੋ, ਜਿਹੜੀ ਉਹ ਪਾ ਲਈਏ। ਉਹ ਨਿਬੜ ਗਿਆ ਕੰਮ ਪਾਣੀ ਦਾ, ਸੁਮਕਾ ਆਪਾਂ ਲਾ ਤਾ, ਉਹ ਹੋ ਗਿਆ ਅਗਲੇ ਕਿੱਲੇ 'ਚ, ਉਹ ਪਰਾਂ ਦੂਜੀ ਮੋਟਰ ਚੱਲਣ ਦੀ ਉਹ ਏ, ਉਹ ਵਾਲੀ ਆਪਣੀ। ਚੱਲੀਏ ਆਪਾਂ ਵੀ ਫੇਰ।
ਵਾਹਿਗੁਰੂ ਮਿਹਰ ਕਰੇ ਸਭ ਤੇ। ਜੱਟ ਫਸਲਬਾੜੀ ਦੇ ਸਿਰ ਤੇ ਹੁੰਦਾ, ਫਸਲ ਨੂੰ ਵੇਖ ਵੇਖ ਕੇ ਖੁਸ਼ ਹੁੰਦਾ। ਹੁਣ ਮੰਨ ਲਓ ਜਿਹਦੇ ਕਣਕ ਘੱਟ ਉੱਗੀ, ਉਹਦਾ ਮੂੰਹ ਵੇਖਿਆ ਤੇ ਕਦੀ ਖੁਸ਼ ਨਹੀਂ ਦਿਸੇਗਾ। ਬੜਾ ਫਰਕ ਪੈਂਦਾ ਇਹ ਚੀਜ਼ ਦਾ। ਸਾਡੇ ਇੱਕ ਸਾਲ 8 ਕਿੱਲੇ ਇੱਧਰ ਵਾਲੇ 14 ਲਾਈ ਸੀ, ਉਦੋਂ ਮੁੰਜੀ ਮਰ ਗਈ ਸੀ, ਉਹ ਬਿਮਾਰੀ ਨਹੀਂ ਸੀ ਆ ਗਈ ਛੋਟੇ ਪਿੱਡੇ ਵਾਲੀ। 2 ਸਾਲ, ਮਤਲਬ ਕਿ ਉਹ 8 ਕਿੱਲੇ ਮਰਨ ਨਾਲ 2 ਸਾਲ ਸੈਟਿੰਗ ਨਹੀਂ ਆਈ, ਸਿਸਟਮ ਵਿਗੜ ਗਿਆ ਸੀ। ਆਪੇ ਹਿਸਾਬ ਲਾ ਲਓ। ਅਜੇ ਚਲੋ ਪੈਲੀ ਬੰਨਾ ਵਿਚਾਰਿਆਂ ਕੋਲ ਹੈ ਈ 10-10, 12-12, 12-12 ਕਿੱਲੇ ਕਹਿੰਦਾ, ਸੌਰੀ, 5-5, 4-4 ਕਿੱਲੇ। ਉਹਨਾਂ ਦੀ ਜੇ ਮਰ ਜੇ ਤੇ ਕੀ ਸੈਟਿੰਗ ਹੋਣੀ, ਬੜਾ ਔਖਾ ਕੰਮ ਹੋ ਜਾਂਦਾ। ਜ਼ਿਮੀਂਦਾਰ ਫਸਲ ਦੇ ਸਿਰ ਤੇ ਵੇ, ਜਦੋਂ ਫਸਲ ਨਹੀਂ ਹੋਣੀ, ਜ਼ਿਮੀਂਦਾਰ ਆਪੇ ਡਾਊਨ ਜਾਣਾ। ਆੜ੍ਹਤੀ ਵੀ ਅੱਜ ਦੇ ਟਾਈਮ 'ਚ ਪੈਸੇ ਨਹੀਂ ਫਾਲਤੂ ਦਿੰਦੇ। ਕੰਮ ਨਿਬੜ ਗਿਆ ਮਿੱਤਰੋ, ਚੱਲੀਏ ਹੁਣ ਘਰਾਂ ਨੂੰ। ਰੋਟੀ ਵੀ ਨਹੀਂ ਖਾਧੀ, ਜਾ ਕੇ ਰੋਟੀ ਪਾਣੀ ਛਕਣਾ। ਆ ਜਾ ਵੀ।
ਹੱਥ ਪੈਂਦਾ ਨਹੀਂ ਉਹ ਬੜੀ ਵਾਰੀ ਸੋਚਿਆ ਕੁੜੇ, ਇੱਕ ਲੁੱਟਣ ਆਇਆ ਸਿੱਕ ਮੈਂ ਸਪੋਸ਼ੀਆ ਕਾਲੀ ਹੁੰਦਾ। ਆਓ ਮੈਂ ਨਹੀਂ ਚਾਹੁੰਦਾ ਕਿਸੇ ਦਾ ਕ੍ਰਸ਼ ਬਣ ਜਾ। ਮੰਨ ਲਓ ਯੋਧੇ ਮੈਂ ਸਭ ਛੱਡ ਦਿੰਦਾ ਆ ਸਪੇਰਿਆਂ ਦੇ ਪਿੱਛੇ ਤੂੰ, ਨੀ ਮੈਂ ਸਭ ਛੱਡ ਦਿੰਦਾ ਆ ਸਪੇਰਿਆਂ ਦੇ ਪਿੱਛੇ, ਤੂੰ ਅੱਖਾਂ ਵਾਲੇ ਡੰਗ ਦੀ ਕੀ ਗੱਲ ਕਰਦੀ?
ਚਾਚੇ ਹੋਰੀਂ ਬੋਰ ਕਰਾਉਂਦੇ ਪਏ ਨੇ। ਚੌਥੇ ਹਾਈ 'ਚ, ਪਹਿਲਾਂ ਚੌਥੇ ਹਾਈ 'ਚ ਝਟਕੇ ਮਾਰਦਾ ਸੀ ਬੜੇ ਹੀ ਜ਼ਿਆਦਾ। ਪੰਪ ਦਾ ਬੜਾ ਫਰਕ ਪੈਂਦਾ। ਆ ਮਿੱਤਰੋ ਆਪਣਾ ਹੋਮ। ਆਪਾਂ ਚੱਲੇ ਹਾਂ ਕੰਮ ਕਿਧਰੇ, ਬੈਂਕ ਚ ਨਿਬੇੜ ਕੇ। ਆ ਵੇਖ ਲਓ ਹਾਲ, ਬਣ ਠਣ ਕੇ। ਆ ਇੱਧਰੋਂ ਰਹਿ ਗਿਆ ਸੀ, ਇੱਧਰੋਂ ਭਰ ਗਿਆ ਸੀ। ਮੈਂ ਨੱਕਾ ਬਦਲ ਜੀਏ। ਇਹ ਜ਼ਿਮੀਂਦਾਰ ਹੈ। ਇਹ 'ਚ ਕੋਈ ਨਹੀਂ, ਕੱਪੜੇ ਕੁਪੜੇ ਵੇਖਣੇ ਪੈਂਦੇ ਆ। ਟੀ ਜਲੂਸ ਨਿਕਲ ਗਿਆ ਬੂਟਾਂ ਦਾ। ਘਰ ਦੇ ਵੀ ਗਾਲਾਂ ਕੱਢਦੇ ਆ। ਇੱਥੇ ਲਾਤਾ ਸੀ ਖਾਦ ਕੱਢਣ, ਉਦੋਂ ਤੰਗੀ। ਹੈਂ? ਪੈਸਾ ਉੱਤੋਂ ਲੈ ਜਾ। ਸੰਤੋਸ਼ ਚੱਲਾ, ਉਹਦਾ ਨਾਮ ਕੀ, ਮੱਝ ਸੂਈ ਏ, ਕਣਕ ਦਫਾੜ ਕਰਾਣ, ਦਲੀਆ ਜਿਹਾ ਬਣਵਾ ਕੇ ਲੈ ਆਉਂਦਾ। ਆਪਾਂ ਚੱਲੀਏ ਕਈ ਕੱਚੇ ਪਏ ਵੱਲ ਨੂੰ ਘੁੰਮਣ। ਯਾਰ, ਲਾਈਟਾਂ ਮੰਗਾਈਆਂ ਸਨ, ਉਹ ਦੂਜੀਆਂ ਆ ਗਈਆਂ ਨੇ ਤੇ ਉਹਦਾ ਰੀਫੰਡ ਪਾਇਆ, ਸ਼ਿਪਿੰਗ ਲੇਬਲ ਸ਼ਾਇਦ ਉਹਦਾ ਦੇਣਾ। ਵੇਹਨੇ ਆਂ ਕਿਹੜਾ ਆਉਂਦਾ। ਹੁਣ ਚੱਲਾਂ।
ਸਤਿ ਸ਼੍ਰੀ ਅਕਾਲ ਫਰੈਂਡਸ, ਬਹੁਤ ਠੰਡ ਹੈ, ਬਹੁਤ ਠੰਡ।
ਕਿੱਥੇ ਚੱਲਣਾ?
ਉਹ ਭਾਈ ਚੱਲਾ
ਯਾਰ, ਬੜੀ ਠੰਡ।
ਚਲੋ।
ਭਰਾਵਾ।
ਬੜੀ ਠੰਡ ਹੋ ਗਈ ਹੈ, ਬੜੀ ਬੜੀ ਠੰਡ ਹੋ ਗਈ, ਬੜੀ ਠੰਡ ਹੋ ਗਈ। ਕੀ ਹੈ, ਕੀ ਹੈ? ਠੰਡ, ਠੰਡ। ਇਹਨੇ ਤਾਂ ਗੱਡਤਾ ਤੱਪੜ ਤੁੱਪੜ।
ਉੱਤੋਂ ਵੇ, ਹਵਾ ਤੇ ਉੱਤੋਂ ਜਾਂਦੀ ਹੈ।
ਹਵਾ ਉੱਤੋਂ ਤੱਪੜ ਗੱਡਤਾ ਅੰਡਰਗਰਾਉਂਡ। ਜੰਟੇ, ਕੁੜੀਆਂ ਵਾਲੇ ਬੂਟ, ਵੈਰੀ ਨਾਈਸ।
ਟੁੱਟਣੇ ਨੇ ਯਾਰ, ਅਸੀਂ ਅੱਜ ਹੀ ਗੱਲਾਂ ਕਰਨ ਡਏ ਹਾਂ।
ਅੱਜ ਬਾ ਗਏ।
ਉੱਥੇ ਅੱਗ ਬਾਲਨੇ ਸਾੜ ਦਾਂਗੇ।
ਅੱਗ ਤੇ ਉਵੇਂ ਬਲੀ ਪਈ ਤੇ ਕਮਲਿਆ।
ਹਾਂ।
ਹੈਂ? ਪਤਾ ਨਹੀਂਗਾ। ਚੱਲ ਆ ਜਾ। ਆ ਜਾਓ, ਆ ਜਾਓ।
ਪਰਹੇਜ਼।
ਆ ਜਾਓ, ਆ ਜਾਓ।
ਤੇ ਆ ਜਾਓ ਰੈਸਟ।
ਆ ਜਾਓ ਮਿੱਤਰੋ। ਕਿਹੜਾ ਤੇਰਾ ਰੈਸਟ ਜੱਟ ਦੀ?
ਤੁਸੀਂ ਭੇਵੇ ਲੈ ਜਾਂਦੇ ਵੀਰੇ।
ਇਹ ਦਿਨ ਕਦੇ ਨਹੀਂ ਹੋਣਾ।
ਉਹ ਆਪ ਜੀ ਭੇਵੇ ਸੋ।
ਤੇ ਭੇਵੇ ਜਾ ਨਹੀਂ ਸਕਦੇ ਅਸੀਂ?
ਆਪ ਜੀ ਦੇ ਫਾਦਰ ਸੀ ਦੋਨੇ ਗੱਡੀ 'ਚ।
ਅਸੀਂ ਉਹਦੇ ਤੇ ਗਏ ਹਾਂ, ਕੰਮ ਸੀ ਕੋਈ। ਹੁਣ ਆ ਜਾ।
ਹਾਂਜੀ, ਆ ਜਾਓ।
ਵਲੋਗਰ।
ਹਾਂਜੀ, ਆ ਜਾਓ ਘੁੰਮਣ।
ਕਿਹਦੀ ਬੈਟਰੀ ਦੀ ਲੋੜ ਹੀ ਕੋਈ ਨਹੀਂ। ਉਹ ਬੁਲਟ ਸਾਡੇ ਵਾਲੀ ਨਾਲ ਲਾ ਕੇ ਨਾ ਤੇ ਉਹ ਕਨੈਕਸ਼ਨ ਕਰਕੇ ਬਸ। ਹੋਰ ਮਾਰ ਕੇ ਮਿੰਟ 5, ਉਹ ਡੱਬੀ ਲੈ ਆਉਣੀ ਸੀ ਯਾਰ।
ਵਾਪਸੀ ਪਟਾਕੇ ਹੀ ਪਾਉਂਦੇ ਹੋਣਾ।
ਹਾਂ, ਜਾ ਪਤਾ ਲਿਆ, ਡੱਬੀ ਲੈ ਆਈਂ ਫਿਰ।
ਚੱਕਦੀ ਏਅਰ ਹੋਸਟਸ ਸੇਲ।
ਮਿੱਤਰੋ, ਗਰਾਊਂਡ ਆਪਣਾ ਕਦੀ ਹੁੰਦਾ ਸੀ, ਹੈ ਅੱਜ ਵੀ ਹੈ।
ਅੱਜ ਵੀ ਅਸੀਂ ਅੱਜ ਪਲੇਅਰ
ਹੁਣ ਭੈਣ ਚੋ ਤਕੜੇ ਪਲੇਅਰ ਹੋ ਗਏ, ਹੁਣ ਸਟੇਟ ਲੈਵਲ ਤੇ ਖੇਡਦੇ ਆ ਅਸੀਂ।
ਪਲੇਅਰ ਚੋਟੀ ਦੇ।
ਬਾਕੀ ਮਿੱਤਰੋ,
ਬਾਕੀ ਮਿੱਤਰੋ, ਮਿਲਦੇ ਆ ਤੁਹਾਨੂੰ।
ਵੀਡੀਓ ਨੂੰ ਸ਼ੇਅਰ ਸ਼ੂਰ ਕਰ ਦਿਆ ਕਰੋ ਕੰਮ ਖਿੱਚ ਕੇ।
ਇੰਸਟਾ ਉੱਤੇ।
ਫਨੀ ਵੀਡੀਓ ਬਣਾਉਂਦੇ ਹੁੰਦੇ ਆ।
ਆਪਾਂ ਫਨੀ ਵੀਡੀਓ ਬਣਾਉਂਦੇ ਆ, ਲਾਈਕ ਜ਼ਰੂਰ ਕਰਿਆ ਕਰੋ।
ਨਹੀਂ ਵਧੀਆ ਲੱਗਦੀ ਤੇ ਸਬਸਕ੍ਰਾਈਬ ਵੀ ਕਰ ਲਿਆ।
ਐਵੇਂ ਹੀ ਹੈ ਕਮਲਾ, ਦਾੜ੍ਹੀ ਯਾਰ ਬਾਬਾ ਹੋ ਗਈ ਵੱਡੀ ਵੱਡੀ, ਹੁਣ ਨਹੀਂ ਕਟਾਣੀ ਆਪਾਂ, ਐਡੀ ਐਡੀ
ਠਾਠਾ ਬੰਨ੍ਹ ਲੈਣੀ।
ਦਾੜ੍ਹੀ ਦੂੜੀ ਨਹੀਂ ਕਟਾਣੀ ਹੁਣ, ਮਹੀਨਾ ਕਿਹੜਾ ਚੱਲਣ ਡਿਆ।
ਅੱਗੇ ਵੀ ਨਹੀਂ ਕਟਾਣੀ, ਐਡੀ ਐਡੀ ਰੱਖ ਲੈਣੀ।
ਨੋ, ਵੈਸੇ ਇੱਕ ਗੱਲ ਆਪਾਂ, ਹਾਂ ਓਏ, ਆਪਾਂ ਇੱਕ ਚੀਜ਼ ਵੇਖੀ ਏ, ਇਹ ਮਹੀਨੇ ਛੱਡਿਆ ਤੇ ਉਵੇਂ ਨਹੀਂ ਛੱਡ ਸਕਦਾ ਉਵੇਂ ਵੀ ਤੇ ਬੰਦਾ ਛੱਡ ਹੀ ਸਕਦਾ।
ਮੈਂ ਵੀ ਉਹੀ ਸੋਚਣ ਡਿਆ ਉਦਣ।
ਮੈਂ ਅੱਗੇ ਆਪ ਸੋਚਣਾ।
ਤੂੰ ਤੇ ਤੂੰ ਜਦੋਂ ਅਸੀਂ ਸੋਚਨੇ ਆ, ਉਦੋਂ ਹੀ ਤੂੰ ਸੋਚਣਾ ਹੁੰਦਾ।
ਮਨ ਮਾਰ ਕੇ ਬੈਠੇ ਆਪਾਂ ਨਾ।
ਚੌਲ ਤੇ ਸੋਚ ਸੋਚਦਾ।
ਘਟ ਜਾ।
ਤੇ ਮਿੱਤਰੋ, ਆਪਣੇ ਹੋ ਗਏ 12,000 ਵਿਊ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਮਿਹਰਾਂ ਕਰੇ। ਗੁਰਦੁਆਰਾ ਆਪਣਾ ਉਹ ਸਾਹਮਣੇ।
ਅੱਜ ਮੈਂ ਮੱਥਾ ਟੇਕਿਆ ਗੁਰਦੁਆਰੇ।
ਹਾਂ। ਤੇ ਸਭਾ ਦੀ ਬਸ ਫਿਰ ਤਿਆਰੀ ਹੈ। ਤੱਪੜ ਉਹਨਾਂ ਨੂੰ ਕਹਿ ਧੋ ਦੋ।
ਉਹ ਤੱਪੜ ਦੇ ਰਹਿਣ, ਟਰਾਲੀ ਤੇ ਰੰਗ ਕਰਾ ਲਈਏ, ਉਹ ਰਹਿ
ਟਰਾਲੀ ਨੂੰ ਫਿਰ ਹੁਣ ਕੀ ਕਰੀਏ, ਟਾਈਮ ਤੇ ਲੱਗਣ ਨਹੀਂ ਡਿਆ।
ਕੱਲ ਛੱਡ ਆਨੇ ਜਾ ਕੇ, ਟਾਈਮ ਕੀ ਕਰਨਾ ਹੈ?
ਚੱਲ ਫਿਰ ਛੱਡ ਆਉਂਦੇ ਆ ਕੱਲ। ਕੱਲ ਨੂੰ ਯਾਰ ਮੈਂ ਜਾਣਾ ਪਾਟ ਲਈ।
ਹੋਇਆ, ਰੰਗ ਸਹੀ ਤਾਂ ਹੈਗਾ।
ਆ ਬਿਨਾਂ ਰੰਗ ਤੋਂ ਵੀ ਟੁਰ ਜਾਂਗੇ। ਸਪਰੇਆਂ ਲੈ ਆਉਂਦੇ ਆ ਯਾਰ 25-30।
ਆਪ ਹੀ ਲੱਗ ਜੀ।
ਸਪਰੇਆਂ ਲੈ ਆਈਏ।
ਹੈਨਾ, ਆਪ ਹੀ ਲੱਗ ਜੀ ਸਪਰੇ।
ਪੁੱਛੀਏ ਫਿਰ ਮਿੱਤਰਾਂ ਨੂੰ ਵੀ।
ਚਲੋ, ਗਰੁੱਪ 'ਚ ਕੀਤਾ ਮੈਸੇਜ, ਤੁਸੀਂ ਵੇਖਿਆ ਨਹੀਂ?
ਹਾਂ।
ਮੈਨੂੰ
ਕੀਤਾ ਹੈ।
ਅੱਜ ਫਾਈਨਲ।
ਤੈਨੂੰ ਤੂੰ ਤੇ ਫਿਰ ਕੱਢ ਤੇ ਬੰਦੇ।
ਹੋਰ ਇਹਨੂੰ ਕੱਢਤਾ ਹੈ।
ਚੱਲ ਕਰਦੇ ਯਾਰ ਐਡ।
ਯੋ ਯੋ।
ਕਰੀਂ ਐਡ।
ਕਰਾਂ।
ਦਾਸ ਜੀ ਨੂੰ ਐਡ ਕਰੋ ਸਾਲੇ, ਮੇਰੇ ਕਰਕੇ ਸਾਰੇ ਜਾਣੇ।
ਆਪਾਂ ਮਿੱਤਰੋ ਜਾਣਾ 25 ਨੂੰ ਤੇ ਜਾਵਾਂਗੇ।
25, 26, 27 ਤੇ 28 ਨੂੰ ਵਾਪਸੀ। ਇੱਕ ਦਿਨ, ਇੱਕ ਰਾਤ ਸੌਰੀ, ਚਮਕੌਰ ਸਾਹਿਬ।
ਆਪਾਂ 26 ਨੂੰ ਜਾਵਾਂਗੇ, 27 ਨੂੰ ਰਵਾਂਗੇ, 28 ਨੂੰ ਰਵਾਂਗੇ, 29 ਨੂੰ ਰਵਾਂਗੇ।
ਨਵੇਂ ਸਾਲ ਤੇ ਪਿੰਡ ਵੜਨਾ।
ਨਵੇਂ ਸਾਲ ਤੇ ਹੜਦੁੱਲਾ।
ਹੈਪੀ ਨਿਊ, ਉੱਥੇ ਚੱਲਾਂਗੇ ਨਵੇਂ ਸਾਲ ਤੇ ਚੰਡੀਗੜ੍ਹ।
ਨਵੇਂ ਸਾਲ ਤੇ ਹੈਪੀ ਨਿਊ ਈਅਰ।
ਓਏ, ਚੰਡੀਗੜ੍ਹ ਚੱਲਾਂਗੇ ਐਤਕੀ।
ਚਪੇੜਾਂ ਖਾਣੀਆਂ ਕਿ?
ਨਾ ਨਾ, ਪਤਾ ਕੀਤਾ, ਆਪਾਂ ਚੰਡੀਗੜ੍ਹ ਚੱਲਾਂਗੇ।
ਕੀ ਪਤਾ ਕੀਤਾ?
ਆਪਾਂ ਉੱਥੇ ਚੱਲਾਂਗੇ।
ਮਰੀਜ਼ ਲੈ ਕੇ ਜਾਣੇ ਨੇ?
ਕਮਲੇ, ਵਾਧੂ ਜਾਣਕਾਰੀ ਏ।
ਆਂਹਦਾ ਪਤਾ ਕੀਤਾ, ਮਰੀਜ਼ ਲੈ ਕੇ ਜਾਣੇ ਨੇ ਉੱਥੇ।
ਉਹ ਨਾ ਨਾ, ਪਿਛਲੀ ਵਾਰ ਗਏ ਸਾਂ ਨਾ, ਮਜ਼ਾ ਆਇਆ।
ਚਲੋ ਮਿੱਤਰੋ।
ਯਾਰ ਐਵੇਂ ਹੀ ਏ, ਦੋਸਤ ਸਾਰਿਆਂ ਨਾਲ ਜਾਂਦੇ ਨੇ।
ਤੈਨੂੰ ਐਡ ਕਰ ਦੇ।
ਐਡ ਕਰਤਾ, ਮੈਨੂੰ ਐਡ ਮੈਂਬਰ ਬਣਾ ਇਹਦਾ। ਉਹ ਕੀ ਐ, ਐਡਮਿਨ ਕੀ ਹੁੰਦਾ ਜੋ ਵੀ।
ਐਡ ਮੈਂਬਰ ਕੀ ਆਂਹਦਾ, ਐਡ ਮੈਂਬਰ ਬਣਾ, ਐਡਮਿਨ ਹੁੰਦਾ ਈ ਓਏ।
ਐਡਮਿਨ ਹੀ।
ਐਡਮਿਨ। ਸਬਸਕ੍ਰਾਈਬ। ਸੰਤੋਸ਼ ਨੇ ਕੱਲ੍ਹ ਕਿਹਾ ਸੀ ਸਾਰਿਆਂ ਨੂੰ ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ।
ਸਾਰਿਆਂ ਨੇ ਕੀਤਾ। ਮਿੱਤਰੋ, ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਨੂੰ ਪਤਾ ਫਿਰ ਮੋਟੀਵੇਸ਼ਨ ਮਿਲਦੀ ਜੱਟ ਪ੍ਰਭਜੋਤ ਵਾਂਗੂ।
ਤੁਹਾਡੇ ਇੱਕ ਇੱਕ ਵਿਊ ਨਾਲ ਅਸੀਂ ਕਿੱਥੋਂ ਤੱਕ ਪਹੁੰਚ ਗਏ।
ਹਾਂ, ਵੇਖ ਲੋ ਕਿੱਥੋਂ ਤੱਕ ਪਹੁੰਚ ਗਏ ਆਂ, ਕੱਚੇ ਪਏ ਤੱਕ। ਪਿੰਡੋਂ ਟੁਰੇ ਆਂ ਤੇ ਕੱਚੇ ਪਏ ਤੇ ਪਹੁੰਚ ਗਏ।
ਪਰਖੀਂ ਯਾਰ ਦੀ।
ਪਹੁੰਚ ਨਾ ਪਰਖੀਂ ਯਾਰ ਦੀ, ਹੈਂ?
ਟਰੈਕਟਰ।
ਹਾਂ।
ਉੱਥੋਂ ਸੋਨਾਲੀਕਾ।
ਉਹ ਲੈ ਆਵਾਂਗੇ ਉੱਥੋਂ, ਬੋਸ ਨੂੰ ਕਹਾਂਗੇ ਛੱਡ ਜੇਗਾ ਇੱਥੇ। ਫਿਰ ਇੱਥੇ ਧੋ ਧੂ ਕੇ ਚੰਗੀ ਤਰ੍ਹਾਂ ਟਿਚਨ ਪਿਚਨ। ਤੂੰ ਲੈ ਆਈਂ।
ਘਰੋਂ ਬਾਹਰ ਕੱਢ ਦਿਓ ਬਸ।
ਘਰੋਂ ਤੇ ਤੂੰ ਉਵੇਂ ਹੀ ਬਾਹਰ ਨਿਕਲਿਆ ਤੇ।
ਕੀ ਹਾਲ ਏ? ਸਾਲੇ ਉੱਚੀ ਬੋਲ ਲੈ, ਕਿੱਥੇ ਵੜੇ ਆ? ਮੇਰੀ ਗੱਲ ਸੁਣ।
ਓ ਜਾਣਾ ਕਿ ਨਹੀਂ ਤੂੰ, ਪੱਕਾ ਦੱਸ।
ਪੱਕੀ 100% ਗੱਲ ਏ ਨਾ?
ਪੱਕੀ ਫਿਰ ਤੇਰੇ। ਖਾਣ ਪੀਣ ਵਾਸਤੇ ਭਾਜੀ ਲੈਣ ਗਿਆ। ਚੰਗਾ ਮਿੱਤਰੋ, ਮਿਲਨੇ ਆਂ ਕਿਸੇ ਨਵੇਂ ਵਲੌਗ 'ਚ।
ਕਿਸੇ ਨਵੇਂ ਵਲੌਗ 'ਚ।
ਤੇ ਆਪਾਂ ਹੁਣ ਕਰਨੀ ਟਰਾਲੀ ਤਿਆਰ।
ਹਾਂਜੀ, ਹਾਂਜੀ।
ਹੈਂ? ਟਰਾਲੀ ਕਰਨੀ ਤਿਆਰ ਤੇ ਆਪਾਂ ਮਿਲਨੇ ਆਂ ਕਿਸੇ ਨਵੇਂ ਵਲੌਗ 'ਚ। ਤੁਹਾਨੂੰ ਸਾਰਾ ਵਿਖਾਵਾਂਗੇ, ਸਭਾ ਤੇ ਵੀ ਜਾਣਾ ਆਪਾਂ।
ਜਿੱਦਣ ਟਰਾਲੀ ਤਿਆਰ ਕਰਾਂਗੇ ਤੁਹਾਨੂੰ
ਉਦਣ ਤੁਹਾਨੂੰ ਵਿਖਾਵਾਂਗੇ, ਸਾਰੀ ਅਪਡੇਟ ਦਿਆਂਗੇ। ਚੰਗਾ ਮਿੱਤਰੋ, ਮਿਲਨੇ ਆਂ ਕਿਸੇ ਨਵੇਂ ਵਾਲੇ 'ਚ। Good bye. ਕੀਰਤਨ ਚੱਲਣ ਡਿਆ। ਵਾਹਿਗੁਰੂ।